ਕਿ 5-10 ਦਿਨ ਹੋ ਗਏ ਨੇ ਕਿ ਜਿਹੜਾ ਇਹਨਾਂ ਦਾ ਤਾਂ ਨਸ਼ਾ ਬੰਦ ਕਰਵਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਕਿ ਨਸ਼ਾ ਜਿਹੜਾ ਉਹ ਛੱਡੇ ਤੇ ਇਹਨੂੰ ਹੌਲੀ ਹੌਲੀ ਕੋਈ ਨਾ ਕੋਈ ਖੁਰਾਕ ਦੇ ਕੇ ਤੇ ਮਤਲਬ ਇਹਨੂੰ ਰਾਜੀ ਕੀਤਾ ਜਾਵੇ, ਪਰ ਜੋ ਹੋਣੀ ਆ ਹੁਣ ਕੀ ਕਰ ਸਕਦੇ, ਨਾ ਨਸ਼ਾ ਪਿੰਡਾਂ ਦੇ ਵਿੱਚੋਂ ਮਿਲੇ ਤੇ ਨਾ ਇਹ ਜਿਹੜਾ ਆੜੇ ਆ ਬੱਚੇ ਛੋਟੇ ਛੋਟੇ ਆ, ਕੋਈ 2, 3 3 5 5 ਸਾਲ ਦੇ ਬੱਚੇ ਜਿਹੜੇ ਛੱਡ ਕੇ ਉਹ ਵਿਦਾ ਹੋ ਗਏ ਜੀ।
ਇਹ ਦੱਸਿਆ ਜਾ ਰਿਹਾ ਹੈ ਕਿ ਇਹ ਪਰਿਵਾਰ ਦਾ ਜਿਹੜਾ ਇਹ ਘਰ ਹੈ, ਘਰ ਵੀ ਆਪਣਾ ਨਹੀਂ?
ਨਹੀਂ, ਇਹਨਾਂ ਦੇ ਘਰੇ ਕਿਰਾਏ ਤੇ ਰਹਿੰਦੇ ਆ ਜੀ। ਤੇ ਦੂਜੀ ਗੱਲ, ਜਿਹੜਾ ਵੱਡਾ ਭਰਾ ਸੀ ਇਹਦਾ, ਉਹ ਵੀ ਜਿਹੜਾ ਵਾ ਉਹ ਵੀ ਨਸ਼ੇ ਦੀ ਓਵਰਡੋਜ਼ ਨਾਲ ਜਿਹੜਾ ਉਹਦੀ ਵੀ ਮੌਤ ਹੋਈ ਸੀ। ਤੇ ਤੀਜਾ ਜਿਹੜਾ ਇਹਦਾ ਭਰਾ ਵਾ ਉਹ ਅੰਦਰ ਆ, ਉਹ ਵੀ ਨਸ਼ੇ ਨਾਲ ਫੁੱਲ, ਪਰਿਵਾਰ ਦੱਸ ਰਿਹਾ ਕਿ ਉਹ ਵੀ ਨਸ਼ੇ ਦਾ ਆਦੀ ਆ, ਉਹ ਵੀ ਧੁੰਦ ਹੋਇਆ ਨਸ਼ੇ ਦੇ ਨਾਲ ਪਿਆ, ਕਿਰਾਏ ਤੇ ਆ। ਦੂਸਰੀ ਗੱਲ ਇੱਕ ਹੋਰ ਕਿ ਇਹਦੀ ਮਾਤਾ ਜਿਹੜੀ ਹੈ ਉਹ ਗੁਰੂ ਨਾਨਕ ਦੇਵ ਹਸਪਤਾਲ ਮੌਤ ਨਾਲ ਜ਼ਿੰਦਗੀ ਨਾਲ ਜੂਝਣ ਡਈ ਆ।
ਅਸੀਂ ਤੇ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਵੀ ਨਸ਼ੇ ਬੰਦ ਹੋ ਜਾਣ, ਸਾਡੇ ਬੱਚਿਆਂ ਨੂੰ ਤੰਦਰੁਸਤੀ ਮਿਲ ਜੇ, ਸਾਨੂੰ ਸ਼ਾਂਤੀ ਮਿਲ ਜੇ। ਅਸੀਂ ਤੇ ਇਹੋ ਹੀ ਹੱਥ ਜੋੜ ਕੇ ਬੇਨਤੀ, ਅਸੀਂ ਨੌਜਵਾਨ ਤੋਰ ਲਿਆ।
ਇਹ ਨਸ਼ਾ ਮਿਲਦਾ ਕਿੱਥੋਂ ਹੈ?
ਪਿੰਡ 'ਚ ਜੀ, ਬਹੁਤ ਜ਼ਿਆਦਾ ਪਿੰਡ 'ਚ ਹੀ ਵੇਚਦੇ ਆ, ਬਹੁਤ ਜ਼ਿਆਦਾ। ਲਾਗੇ ਲਾਗੇ ਵੇਖਦਾ ਆ, ਗਲੀਆਂ 'ਚ ਵੇਚਦੇ ਫਿਰਦੇ, ਕੁੜੀਆਂ ਦੀਆਂ ਪੁੜੀਆਂ ਦਿੰਦੇ ਆ।
ਇਸ ਤਰ੍ਹਾਂ ਇਹਦੀ ਡੈਥ ਹੋਈ ਹੈ, ਨਸ਼ਾ ਫੇਰ ਕੀਤਾ ਦੁਬਾਰਾ ਇਹਨੇ?
ਨਹੀਂ ਨਹੀਂ, ਕਹਿੰਦੇ ਨਸ਼ਾ ਮੈਨੂੰ ਦਿਓ ਤੇ ਮੈਂ ਕਿਹਾ ਡਾਕਟਰਾਂ ਨੇ ਮਨਾ ਕੀਤਾ, ਮੈਂ ਤੁਹਾਨੂੰ ਨਸ਼ਾ ਨਹੀਂ ਦੇਣਾ।
ਹਾਂ।
ਨਸ਼ੇ ਦੀ ਤੋੜ ਦੇ ਨਾਲ ਹੀ ਸ਼ਾਇਦ ਵੇਖੋ ਏਦਾਂ ਹੋ ਗਈ ਆ।
ਸਤਿ ਸ਼੍ਰੀ ਅਕਾਲ ਦੋਸਤੋ, RPD24 ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੇ ਚਿਹਰੇ ਤੇ ਇੱਕ ਐਸੀ ਖਤਰਨਾਕ ਤਸਵੀਰ, ਦਰਦਨਾਕ ਤਸਵੀਰ ਝਲਕਦੀ ਹੈ ਨਸ਼ਿਆਂ ਦੀ, ਜਿਸ ਦਾ ਹਰ ਘਰ ਦੇ ਵਿੱਚ ਜਿਹੜਾ ਆ ਮਾਤਮ ਛਾਇਆ ਹੋਇਆ, ਕਿਉਂਕਿ ਬਹੁਤ ਸਾਰੇ ਨੌਜਵਾਨ ਮਾਵਾਂ ਦੇ ਪੁੱਤ ਜਿਹੜੇ ਨੇ ਉਹ ਨਸ਼ੇ ਦੀ ਚਪੇਟ ਚੜ ਚੁੱਕੇ ਨੇ। ਤੇ ਅਜਿਹਾ ਇੱਕ ਵੀਰ ਹੈ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਜੋਧਪੁਰ ਦਾ, ਜੋ ਅੱਜ ਨਸ਼ੇ ਦੀ ਚਪੇਟ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਜਿਹੜੀ ਆ ਖਤਮ ਕਰ ਚੁੱਕਾ ਹੈ। ਕਿਉਂਕਿ ਨਸ਼ੇ ਜਿਹੜੇ ਨੇ ਸਰਕਾਰਾਂ ਵੱਲੋਂ ਭਾਵੇਂ ਬੰਦ ਕਰਨ ਦੀ ਬੜੀ ਦਾਅਵੇਦਾਰੀ ਕੀਤੀ ਜਾ ਰਹੀ ਹੈ, ਪਰ ਜ਼ਮੀਨੀ ਹਕੀਕਤ ਦੇਖੀ ਜਾਵੇ ਤਾਂ ਆਏ ਦਿਨ ਕਿਸੇ ਨਾ ਕਿਸੇ ਮਾਂ ਦੇ ਪੁੱਤ ਦਾ ਸਿਵਾ ਬਲਦਾ ਹੈ। ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪਰਿਵਾਰ ਵਿਰਲਾਪ ਕਰਦਾ ਨਜ਼ਰ ਆ ਰਿਹਾ ਹੈ ਔਰ ਇਹ ਬੜੀ ਦਰਦਨਾਕ ਤਸਵੀਰ ਹੈ ਜਿਹੜੀ ਦੇਖੀ ਨਹੀਂ ਜਾ ਸਕਦੀ, ਪਰ ਅਸੀਂ ਤੁਹਾਡੇ ਤੱਕ ਇਸ ਕਰਕੇ ਪਹੁੰਚਾ ਰਹੇ ਹਾਂ ਕਿ ਆਖਰ ਸਰਕਾਰਾਂ ਕਿੱਥੇ ਨੇ, ਕਿਉਂ ਸਰਕਾਰਾਂ ਦੇ ਦਾਅਵੇ ਜਿਹੜੇ ਨੇ ਉਹ ਝੂਠੇ ਸਾਬਤ ਹੁੰਦੇ ਨੇ। ਆਖਰ ਇਹ ਨਸ਼ਾ ਹੈ ਜਿਹੜਾ ਸਰਕਾਰ ਵੱਲੋਂ ਕਿਉਂ ਨਹੀਂ ਰੋਕਿਆ ਜਾ ਰਿਹਾ? ਕਿਉਂਕਿ ਸਰਕਾਰ ਜਿਹੜੀ ਆ ਉਹ ਚਾਹੇ ਤਾਂ ਇੱਕ ਦਿਨ ਦੇ ਵਿੱਚ ਇਸ ਨਸ਼ੇ ਨੂੰ ਬੰਦ ਕੀਤਾ ਜਾ ਸਕਦਾ ਹੈ, ਪਰ ਜ਼ਮੀਨੀ ਹਕੀਕਤ ਆ ਜਿਹੜੀ ਇਹ ਦਾਅਵੇ ਕੀਤੇ ਜਾਂਦੇ ਨੇ, ਪਰ ਨਸ਼ਾ ਉਸੇ ਤਰ੍ਹਾਂ ਬਰਕਰਾਰ ਹੈ ਔਰ ਨਸ਼ਾ ਜਿਹੜਾ ਵੇਚਣ ਵਾਲੇ ਨੇ ਬੇਖੌਫ ਨਸ਼ਾ ਵੇਚ ਰਹੇ ਨੇ। ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ।
ਕੀ ਲੱਗਦੇ ਸੀ ਇਹ ਵੀਰ ਤੁਹਾਡਾ?
ਇਹ ਮੇਰੇ ਮਾਮਾ ਸਹੁਰਾ ਜੀ ਦਾ ਬੇਟਾ ਹੈ ਜੀ।
ਕਿਵੇਂ ਇਸ ਦੀ ਮੌਤ ਜਿਹੜੀ ਹੋਈ ਹੈ?
ਇਹ ਪਰਿਵਾਰ ਦਾ ਦੱਸਣਾ ਹੈ ਕਿ 5-10 ਦਿਨ ਹੋ ਗਏ ਨੇ ਕਿ ਜਿਹੜਾ ਇਹਨਾਂ ਦਾ ਤਾਂ ਨਸ਼ਾ ਬੰਦ ਕਰਵਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਕਿ ਨਸ਼ਾ ਜਿਹੜਾ ਉਹ ਛੱਡੇ ਤੇ ਇਹਨੂੰ ਹੌਲੀ ਹੌਲੀ ਕੋਈ ਨਾ ਕੋਈ ਖੁਰਾਕ ਦੇ ਕੇ ਤੇ ਮਤਲਬ ਇਹਨੂੰ ਰਾਜੀ ਕੀਤਾ ਜਾਵੇ, ਪਰ ਜੋ ਹੋਣੀ ਆ ਹੁਣ ਕੀ ਕਰ ਸਕਦੇ, ਨਾ ਨਸ਼ਾ ਪਿੰਡਾਂ ਦੇ ਵਿੱਚੋਂ ਮਿਲੇ ਤੇ ਨਾ ਇਹ ਜਿਹੜਾ ਆੜੇ ਆ ਬੱਚੇ ਛੋਟੇ ਛੋਟੇ ਆ, ਕੋਈ 2, 3 3 5 5 ਸਾਲ ਦੇ ਬੱਚੇ ਜਿਹੜੇ ਛੱਡ ਕੇ ਉਹ ਵਿਦਾ ਹੋ ਗਿਆ ਜੀ।
ਔਰ ਸਰਕਾਰਾਂ ਵੱਲੋਂ ਤਾਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਚਲਾ ਕੇ ਜਿਹੜੇ ਨਸ਼ੇ ਦੇ ਤਸਕਰ ਵੀ ਖਤਮ ਕੀਤੇ ਜਾ ਰਹੇ ਔਰ ਨਸ਼ਾ ਕਰਨ ਵਾਲੇ ਨੌਜਵਾਨਾਂ ਦੀ ਵੀ ਜਿਹੜੀ ਆ ਹਸਪਤਾਲਾਂ ਦੇ ਵਿੱਚ ਦਵਾਈ ਚਲਾਈ ਜਾ ਰਹੀ ਹੈ।
ਨਸ਼ਾ ਜਿਹੜੇ ਇਹਨਾਂ ਨੂੰ ਮੰਤਰੀਆਂ ਨਾਲ ਗੱਲਬਾਤ ਹੁੰਦੀ ਹੈ ਤੇ ਇਹਨਾਂ ਦਾ ਕਹਿਣਾ ਹੁੰਦਾ ਕਿ ਜਿਹੜੇ ਪਹਿਲਾਂ ਸਰਕਾਰ ਦੇ ਵਿੱਚ ਨਸ਼ਾ ਜਿਹੜਾ ਉਹ ਬਹੁਤ ਵਿਕਦਾ ਸੀ, ਜਾਂ ਕਾਂਗਰਸ ਸਰਕਾਰ ਆਈ ਉਹਦੇ ਵਿੱਚ ਜਿਹੜਾ ਉਹ ਨਸ਼ਾ ਬਹੁਤ ਵਿਕਦਾ ਸੀ, ਪਰ ਇਸੇ ਬਦਲਾਅ ਦਾ ਕਰਕੇ ਤੇ ਜਿਹੜੇ ਲੋਕ ਤੇ ਆਮ ਆਦਮੀ ਪਾਰਟੀ ਲੈ ਕੇ ਆਏ ਸੀ, ਪਰ ਇਹ ਵੀ ਜਿਹੜੀ ਆ ਨਸ਼ਾ ਬੰਦ ਕਰਨ ਦੇ ਵਿੱਚ ਜਿਹੜੀ ਆ ਨਾਕਾਮ ਜਿਹੜੀ ਸਾਬਤ ਹੋਈ ਆ ਜੀ ਆਮ ਆਦਮੀ ਪਾਰਟੀ ਵੀ।
ਔਰ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਪਿੰਡ-ਪਿੰਡ ਜਾ ਕੇ ਨੌਜਵਾਨਾਂ ਨੂੰ ਜਿਹੜੇ ਨਸ਼ਾ ਛੱਡਣ ਦੇ ਚਾਹਵਾਨ ਨੇ ਔਰ ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਅਸੀਂ ਹਸਪਤਾਲ ਦਾਖਲ ਕਰਵਾਵਾਂਗੇ, ਪਰ ਬਾਅਦ ਵਿੱਚ ਉਹਨਾਂ ਦੇ ਉੱਪਰ ਪਰਚੇ ਦਰਜ ਕਰ ਦਿੱਤੇ ਜਾਂਦੇ। ਇਸ ਗੱਲੋਂ ਵੀ ਡਰਦੇ ਨੇ ਨੌਜਵਾਨ।
ਇਹ ਨੌਜਵਾਨ ਜਿਹੜੇ ਧਨਾਢ ਲੋਕਾਂ ਦੇ, ਕਈ ਜ਼ਿਮੀਂਦਾਰ ਭਾਈਚਾਰਾ ਜਾਂ ਕੋਈ ਵੱਡੇ ਲੋਕਾਂ ਨੇ ਜਿਹੜੇ ਨਸ਼ੇ ਕਰਦੇ ਨੌਜਵਾਨ, ਇਹ ਉਹਨਾਂ ਵਾਸਤੇ ਹਸਪਤਾਲ ਖੁੱਲੇ ਨੇ, ਗਰੀਬਾਂ ਵਾਸਤੇ ਨਹੀਂ ਖੁੱਲੇ ਜੀ। ਇਹ ਗਰੀਬਾਂ ਨੂੰ ਦੇ ਵਿਚਾਰਿਆਂ ਨੂੰ ਕੋਈ ਦੱਸਦਾ ਨਹੀਂ। ਇੱਥੇ ਹੁਣ ਰਾਤ ਦੀ ਕਿ ਸਵੇਰੇ ਤੜਕੇ ਦੀ ਮੌਤ ਹੋਈ ਆ, ਇਸ ਪਿੰਡ ਦਾ ਨਾ ਤੇ ਕੋਈ ਮੈਂਬਰ ਪੰਚਾਇਤ ਨਾ ਕੋਈ ਸਰਪੰਚ ਇਹਨਾਂ ਦੇ ਘਰ ਪਹੁੰਚਾ ਤੇ ਕੀ ਗੱਲਬਾਤ ਹੋਈ ਆ, ਹੋਰ ਇੱਥੋਂ ਕੀ ਆਸ ਕਰ ਸਕਦੇ ਹੋ ਤੁਸੀਂ ਇਸ ਸਰਕਾਰ ਤੋਂ?
ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਪੰਚਾਇਤਾਂ ਵੱਲੋਂ ਵੀ ਜਿਹੜਾ ਆ ਮਤੇ ਪਵਾਏ ਗਏ ਸਨ, ਪਰ ਪੰਚਾਇਤ ਵੀ ਜਿਹੜੀ ਆ ਇਹ ਇਸ ਪਰਿਵਾਰ ਦੇ ਕੋਲ ਨਹੀਂ ਪਹੁੰਚੀ। ਇਹ ਦੱਸਿਆ ਜਾ ਰਿਹਾ ਹੈ ਕਿ ਇਹ ਪਰਿਵਾਰ ਦਾ ਜਿਹੜਾ ਇਹ ਘਰ ਹੈ, ਘਰ ਵੀ ਆਪਣਾ ਨਹੀਂ ਹੈ।
ਨਹੀਂ, ਇਹਨਾਂ ਦੇ ਘਰੇ ਕਿਰਾਏ ਤੇ ਰਹਿੰਦੇ ਆ ਜੀ। ਤੇ ਦੂਜੀ ਗੱਲ, ਜਿਹੜਾ ਵੱਡਾ ਭਰਾ ਸੀ ਇਹਦਾ, ਉਹ ਵੀ ਜਿਹੜਾ ਵਾ ਉਹ ਵੀ ਨਸ਼ੇ ਦੀ ਓਵਰਡੋਜ਼ ਨਾਲ ਜਿਹੜਾ ਉਹਦੀ ਵੀ ਮੌਤ ਹੋਈ ਸੀ। ਤੇ ਤੀਜਾ ਜਿਹੜਾ ਇਹਦਾ ਭਰਾ ਵਾ ਉਹ ਅੰਦਰ ਆ, ਉਹ ਵੀ ਨਸ਼ੇ ਨਾਲ ਫੁੱਲ, ਪਰਿਵਾਰ ਦੱਸ ਰਿਹਾ ਕਿ ਉਹ ਵੀ ਨਸ਼ੇ ਦਾ ਆਦੀ ਆ, ਉਹ ਵੀ ਧੁੰਦ ਹੋਇਆ ਨਸ਼ੇ ਦੇ ਨਾਲ ਪਿਆ, ਕਿਰਾਏ ਤੇ ਆ। ਦੂਸਰੀ ਗੱਲ ਇੱਕ ਹੋਰ ਕਿ ਇਹਦੀ ਮਾਤਾ ਜਿਹੜੀ ਆ ਉਹ ਗੁਰੂ ਨਾਨਕ ਦੇਵ ਹਸਪਤਾਲ ਮੌਤ ਨਾਲ ਜ਼ਿੰਦਗੀ ਨਾਲ ਜੂਝਣ ਡਈ ਆ। ਉਹਨੂੰ ਅਜੇ ਵਿਚਾਰੀ ਨੂੰ ਦੱਸਿਆ ਵੀ ਨਹੀਂ ਇਹਨਾਂ ਨੇ ਕਿ ਜਿਹੜਾ ਵਾ ਇਹ ਬੱਚੇ ਦੀ ਆ ਡੈਥ ਹੋ ਗਈ ਆ। ਆ ਬਾਰਿਸ਼ ਹੋਣ ਡਈ ਤੇ ਆ ਉਹਦੇ ਵਿੱਚ ਲੱਗਾ ਜੇ ਤੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਜੀ। ਮੈਂ ਚਾਹੁੰਦਾ ਕਿ ਇਹ ਜਿਹੜੀ ਆ ਵੀਡੀਓ ਇਹ ਮਾਨ ਸਰਕਾਰ ਤੱਕ ਪਹੁੰਚੇ ਕਿ ਹੁਣ ਇਹਨੇ ਤੇ ਆਉਣਾ ਨਹੀਂ ਵਾਪਸ ਜਿਹੜਾ ਚਲ ਗਿਆ, ਪਰ ਥੋੜੀ ਬਹੁਤੀ ਉਹਨਾਂ ਨੂੰ ਜਿਹੜੀ ਸ਼ਰਮ ਆ ਜਿਹੜੀ ਮਾਨ ਸਰਕਾਰ ਨੂੰ ਉਹ ਆਵੇ ਵੀ ਜਿਹੜੇ ਪਿੰਡਾਂ ਵਿੱਚ ਨਸ਼ੇ ਜ਼ੀਰੋ ਗਰਾਊਂਡ ਜ਼ੀਰੋ ਤੇ ਆਣ ਕੇ ਵੇਖਣ ਤੇ ਪਿੰਡਾਂ ਦੇ ਵਿੱਚ ਫੁੱਲ ਬੜਾ ਫੁੱਲ ਜਿਹੜਾ ਨਸ਼ਾ ਵਿਕਣ ਡਿਆ ਵਾ। ਇਹਨਾਂ ਨੇ ਗਰੀਬ ਦੀ ਵੀ ਜਿਹੜੀ ਕੋਈ ਮਾੜੀ ਮੋਟੀ ਇਹਨਾਂ ਦੀ ਬਾਂਹ ਫੜੀ ਜਾਵੇ ਇਹਨਾਂ ਨੇ ਮਾਤੜਾਂ ਦੀ।
ਬਿਲਕੁਲ ਦੋਸਤੋ, ਜੇਕਰ ਗਰਾਊਂਡ ਲੈਵਲ ਦੀ ਗੱਲ ਕੀਤੀ ਜਾਵੇ ਤਾਂ ਵਾਕਿਆ ਹੀ ਨਸ਼ਾ ਜਿਹੜਾ ਆ ਹਰ ਗਲੀ ਹਰ ਮੋੜ ਤੇ ਇਹ ਜਿਹੜਾ ਆ ਮੁਹੱਈਆ ਹੋ ਰਿਹਾ ਏ, ਇਹ ਇਹਨਾਂ ਲੋਕਾਂ ਦਾ ਕਹਿਣਾ ਏ। ਔਰ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾ ਕੇ ਨਸ਼ੇ ਖਤਮ ਕਰ ਰਹੇ ਹਾਂ। ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਪਿਆਰ ਕੌਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮਹਿਮਾ ਪੰਡੋਰੀ।
ਤੇ ਇਸ ਵੀਰ ਦੇ ਨਾਲ ਕੀ ਰਿਸ਼ਤੇਦਾਰੀ ਹੈ ਤੁਹਾਡੀ?
ਮੇਰੀ ਭਤੀਜਾ ਜੀ।
ਔਰ ਕੀ ਕਹਿਣਾ ਚਾਹੋਗੇ, ਕਿਉਂਕਿ ਨਸ਼ੇ ਦੇ ਕਰਕੇ ਹਰ ਘਰ ਦੇ ਦੂਸਰੇ ਬੱਚੇ ਨੂੰ ਇਹ ਜਿਹੜੀ ਅਲਾਮਤ ਨੇ ਆਪਣੀ ਚਪੇਟ ਦੇ ਵਿੱਚ ਲਿਆ ਹੋਇਆ ਹੈ, ਪਰ ਸਰਕਾਰ ਵੱਲੋਂ ਸਿਰਫ ਦਾਅਵੇ ਹੀ ਨਜ਼ਰ ਆਉਂਦੇ ਨੇ।
ਹਾਂਜੀ ਹਾਂਜੀ, ਅਸੀਂ ਤੇ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਵੀ ਨਸ਼ੇ ਬੰਦ ਹੋ ਜਾਣ, ਸਾਡੇ ਬੱਚਿਆਂ ਨੂੰ ਤੰਦਰੁਸਤੀ ਮਿਲ ਜੇ, ਸਾਨੂੰ ਸ਼ਾਂਤੀ ਮਿਲ ਜੇ। ਅਸੀਂ ਤੇ ਇਹੋ ਹੀ ਹੱਥ ਜੋੜ ਕੇ ਬੇਨਤੀ, ਅਸੀਂ ਨੌਜਵਾਨ ਤੋਰ ਲਿਆ। ਸਾਨੂੰ ਫੇਰ ਹੁਣ ਵੀ ਝਟਕੇ ਹੀ ਖਾਣ ਡਿਆ ਬੇਟਾ, ਵੀ ਇੰਨਾ ਕੁ ਜ਼ਿਆਦਾ ਸੀ, ਉਹਨੂੰ ਪਤਾ ਨਹੀਂ ਕਿੱਧਰ ਨੂੰ ਚੱਲੀਆਂ, ਕਿੱਧਰੋਂ ਇਹਨਾਂ ਨੇ ਆਉਣਾ ਵਾ। ਰੋਂਦੇ ਕਰਲਾਂਦੇ ਨਿਕਲ ਆਏ ਆ। ਹੁਣ ਵੀ ਉਹਦੇ 'ਚ ਧਿਆਨ ਆ ਵੀ ਕਿਤੇ ਜਾਂਦਿਆਂ ਨੂੰ ਕੁਛ ਹੋ ਨਾ ਜਾਵੇ, ਕੁਛ ਹੋ ਨਾ ਜਾਵੇ। ਉਹ ਤਰਲੇ ਲੈਂਦੀਆਂ ਭਤੀਜੀਆਂ ਵੀ ਰਹੋ ਰਹੋ, ਧਿਆਨ ਉਹਦੇ 'ਚ ਆ। ਹਾਂਜੀ, ਸਾਡੇ ਵੀ ਦੋ ਗਏ ਅੱਗੇ ਨਸ਼ੇ ਨਾਲ, ਤੀਜਾ ਫੇਰ ਬਹੁਤ ਕਰਦੇ ਆ, ਬਹੁਤ ਜ਼ਿਆਦਾ ਹੀ।
ਤੁਹਾਡਾ ਬੇਟਾ ਵੀ ਨਸ਼ੇ ਦਾ ਆਦੀ? ਇਹ ਨਸ਼ਾ ਮਿਲਦਾ ਕਿੱਥੋਂ ਹੈ?
ਪਿੰਡ 'ਚ ਜੀ ਬਹੁਤ ਜ਼ਿਆਦਾ, ਪਿੰਡ 'ਚ ਹੀ ਵੇਚਦੇ ਆ, ਬਹੁਤ ਜ਼ਿਆਦਾ। ਲਾਗੇ ਲਾਗੇ ਹੀ ਵੇਖਦਾ ਆ, ਗਲੀਆਂ 'ਚ ਵੇਚਦੇ ਫਿਰਦੇ, ਪੁੜੀਆਂ ਦੀਆਂ ਪੁੜੀਆਂ ਦਿੰਦੇ ਆ, ਬਹੁਤ ਜ਼ਿਆਦਾ।
ਪੁਲਿਸ ਪ੍ਰਸ਼ਾਸਨ ਫੜਦਾ ਨਹੀਂ ਉਹਨਾਂ ਨੂੰ?
ਕੋਈ ਨਹੀਂ ਫੜਦਾ ਪੁਲਿਸ ਪ੍ਰਸ਼ਾਸਨ, ਨਾ ਕੋਈ ਮੈਂਬਰ, ਨਾ ਕੋਈ ਸਰਪੰਚ, ਕੋਈ ਆਉਂਦਾ ਹੀ ਨਹੀਂ ਸਾਡੇ। ਜੇ ਅਸੀਂ ਆਨੇ ਆ ਵੀ ਕੁਛ ਨਾ ਕੁਛ ਮਸਲਾ ਹੱਲ ਕਰੋ, ਕਹਿੰਨੇ ਆ ਕਹਿੰਨੇ ਆ ਕਹਿੰਨੇ ਆ, ਕੁਛ ਨਹੀਂ ਸਾਡਾ ਬਣਦਾ ਹੱਲ, ਕੋਈ ਹੱਲ ਹੁੰਦਾ ਹੀ ਨਹੀਂ ਸਾਡਾ। ਜੇ ਕੋਈ ਸਾਡਾ ਹੱਲ ਹੋਵੇ, ਸਾਨੂੰ ਪਤਾ ਹੋਵੇ ਵੀ ਚੱਲ ਅੱਜ ਵਿਆਹ ਕਰ ਲਿਆ, ਕੋਈ ਆਉਂਦਾ ਪਿੰਡ 'ਚ ਡਰ ਹੋਊਗਾ। ਉਹ ਜੋ ਚੀਜ਼ ਬਸ ਚੁੱਕ ਚੁੱਕ ਕੇ ਤੇ ਜ਼ਿਮੀਂਦਾਰਾਂ ਦੇ ਦੁਕਾਨਾਂ ਤੇ ਸੁੱਟੀ ਜਾਂਦੇ ਆ, ਚੀਜ਼ਾਂ ਘਰਾਂ ਚੋਂ ਕੱਢ ਕੱਢ ਕੇ ਸਾਡੇ ਘਰ ਖਾਲੀ ਕਰਤੇ ਨੇ ਨਸ਼ਿਆਂ ਨੇ। ਕੀ ਕਰ ਸਕਦੇ ਅਸੀਂ? ਤੇ ਕਿਤੇ ਇੰਨੇ ਤੰਗ ਆਏ ਜਿਹੜੇ ਕੋਈ ਹਿਸਾਬ ਨਹੀਂ। ਹੁਣ ਤੇ ਅੱਖਾਂ 'ਚ ਨੂਰ ਵੀ ਮੁੱਕਦਾ ਜਾਂਦਾ ਰੋਂਦਿਆਂ ਦਾ, ਇੰਨੇ ਹੀ ਪਰੇਸ਼ਾਨ ਆ। ਭਰਜਾਈ ਹੁਣ ਸਾਡੀ ਉਹ ਵੇਲੇ ਉਹਨੂੰ ਕੋਈ ਪਤਾ ਨਹੀਂ ਵੀ ਮੇਰਾ ਬੇਟਾ ਇਸ ਤਰ੍ਹਾਂ ਹੋ ਗਿਆ, ਉਹ ਹਸਪੀਟਲ ਆ ਵਿਚਾਰੀ, ਉਹਨੂੰ ਕੋਈ ਪਤਾ ਨਹੀਂ ਵੀ ਜਾਂ ਕਿੱਥੇ ਆ ਮੈਂ ਕਿੱਥੇ ਨਹੀਂ।
ਮਾਪਿਆਂ ਦੇ ਆਖਰ ਸੱਧਰਾਂ ਹੁੰਦੀਆਂ ਸਨ ਕਿ ਬੱਚੇ ਉਹਨਾਂ ਨੂੰ ਮੋਢਿਆਂ ਤੇ ਚੁੱਕ ਕੇ ਆਖਰੀ ਸਮੇਂ ਖੜਨ, ਪਰ ਅੱਜ ਸਮਾਂ ਹੀ ਬਦਲ ਗਿਆ ਹੈ। ਨੌਜਵਾਨ ਬੱਚੇ ਮਾਪਿਆਂ ਦੇ ਮੋਢਿਆਂ ਤੇ ਜਾ ਰਹੇ ਨੇ।
ਜਾ ਰਹੇ, ਜਾ ਰਹੇ, ਜਾ ਰਹੇ, ਇਹ ਪੱਕੀ ਗੱਲ ਜੇ ਤੁਹਾਡੀ। ਬਸ ਉਹ ਆਂਦੇ ਵੀ ਪਹਿਲਾਂ ਹੀ ਚੱਲ ਜੀਏ, ਮਾਪੇ ਬਾਅਦ ਚ ਜਾਣ, ਇਹਨਾਂ ਨੂੰ ਮੁਕਾ ਲਈਏ ਪਹਿਲਾਂ ਹੀ। ਅਸੀਂ ਜਿੱਦੇ ਇਹਨਾਂ ਤੋਂ ਨਸ਼ਾ ਤੋਂ ਤੰਗ ਆ ਕਿ ਕੋਈ ਅਸੀਂ ਗੱਲ ਕਹਿ ਨਹੀਂ ਸਕਦੇ। ਇਹਨਾਂ ਕਿ ਕਿਤੇ ਨਸ਼ਾ, ਇੰਨਾ ਨਸ਼ਾ, ਖੰਡ ਚਾਹ ਨਾਲੋਂ ਵੀ ਜ਼ਿਆਦਾ ਨਸ਼ਾ ਵਿਕਦਾ ਗਲੀਆਂ 'ਚ। ਜੇ ਅਸੀਂ ਆਖਦੇ ਨੇ ਨਾ ਭਰਾ ਉੱਧਰ ਜਾ ਕੇ ਵੇਚ, ਉਹ ਆਖ ਦਿੰਦਾ ਗਲੀ ਸਰਕਾਰੀ, ਤੁਸੀਂ ਡੱਕ ਸਕਦੇ ਜੋ, ਮੇਰੀ ਮਾਸੀ ਇੱਧਰ, ਮੇਰੀ ਭੂਆ ਇੱਧਰ, ਮੈਂ ਉੱਧਰ ਨੂੰ ਜਾ ਸਕਦਾ। ਉਹ ਸਗੋਂ ਗਾੜੀ ਆਕੜਦੇ ਆ। ਅਸੀਂ ਬਥੇਰਾ ਆਨੇ ਆ ਵੀ ਜਦੋਂ ਅਸੀਂ ਡੱਕਣ ਤੇ ਆ ਗਏ, ਅਸੀਂ ਡੱਕ ਵੀ ਦੇਵਾਂਗੇ, ਪਰ ਨਹੀਂ ਉਸ ਗੱਲ ਤੇ ਹਟਦੇ। ਹਾਂ, ਬੇਖੌਫ, ਬਿਲਕੁਲ ਬਿਲਕੁਲ।
ਬੇਖੌਫ ਨੇ।
ਉਹ ਸੁਣਦੇ ਹੀ ਨਹੀਂ ਕਿਸੇ ਦੀ। ਉਹਨਾਂ ਦਾ ਮਤਲਬ ਵੀ ਅਸੀਂ ਇੱਧਰ ਦੀ ਜਾਂਦੇ ਆ, ਗਲੀਆਂ ਚਾਰ ਚੁਫੇਰੇ ਜਿੱਧਰ ਨੂੰ ਕੋਈ ਪੈਂਦੀ ਉਧਰ ਨੂੰ ਫੜਾ ਕੇ ਕੁੜੀ ਤੇ ਗਾਂਹ। ਜੇ ਕਿਤੇ ਦੂਰ ਨੇੜੇ ਮੇਰੇ ਵਰਗਾ ਚਲੇ ਗਿਆ ਵੀ ਉੱਥੇ ਮੈਨੂੰ ਮਿਲ ਪਓ ਫੋਨ ਤੇ, ਫੜਾ ਕੇ ਤੇ ਮਿੰਟੋ ਮਿੰਟੀ ਘਰ ਆ ਜਾਂਦਾ। ਮੈਂ ਤਾਂ ਖੁਦ ਫੜਾਉਂਗੀ ਬੰਦੇ ਨੂੰ, ਉਹ ਮੈਂ ਖੁਦ ਫੜਾਉਂਗੀ ਜੇ ਕੋਈ ਆਵੇ ਵੀ ਇਹ ਬੰਦੇ ਨੇ ਮੇਰੇ ਦੋ ਪੁੱਤ ਅੱਗੇ ਲੈ ਲਿਆ, ਤੀਜਾ ਫੇਰ ਤਿਆਰ ਆ। ਇੱਕ ਮੇਰੀ ਸਕੀ ਭੈਣ ਦਾ ਵੀ ਉਹ ਵੀ ਆਈ, ਉਹਦਾ ਉਹ ਵੀ ਉਹਦਾ ਲੀੜੇ ਧੋਂਦਾ, ਭਾਂਡੇ ਮਾਂਜਦਾ, ਬੌਕਰਾਂ ਫੇਰਦਾ ਤੇ ਫੇਰ ਉਹ ਨਸ਼ਾ ਦਿੰਦਾ।
ਇੰਨੇ ਅਸੀਂ ਪੰਜ ਚਾਰ ਘਰ, ਦੋ ਤਿੰਨ, ਅਸੀਂ ਇੰਨੇ ਕੁ ਉਹਨਾਂ ਤੋਂ ਦੁਖੀ ਆਂ ਕਿ ਜਿਹੜਾ ਹਿਸਾਬ ਕੋਈ ਨਹੀਂ, ਕੀ ਕਰ ਸਕਦੇ ਅਸੀਂ?
ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਹਰ ਘਰ ਦੇ ਵਿੱਚ ਨੌਜਵਾਨ ਜਿਹੜੇ ਨੇ ਨਸ਼ੇ ਦੀ ਚਪੇਟ ਦੇ ਵਿੱਚ ਨੇ, ਪਰ ਇਹਨਾਂ ਨੂੰ ਬਚਾਉਣ ਦੀ ਕੋਈ ਵੀ ਜਿਹੜੀ ਆ ਉਮੀਦ ਨਜ਼ਰ ਨਹੀਂ ਆ ਰਹੀ, ਭਾਵੇਂ ਸਰਕਾਰ ਦਾਅਵਾ ਕਰਦੀ ਹੈ। ਵੀਰ ਦੀ ਜਾਨ ਚਲੀ ਗਈ ਹੈ ਨਸ਼ੇ ਦੇ ਕਾਰਨ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਸਾਡੇ ਨਾਲ ਇਸ ਵੀਰ ਦੀ ਪਤਨੀ ਮੌਜੂਦ ਹੈ। ਭਾਵੇਂ ਇਸ ਮੌਕੇ ਤੇ ਗੱਲ ਕਰਨਾ ਠੀਕ ਨਹੀਂ ਲੱਗਦਾ, ਪਰ ਫਿਰ ਵੀ ਇਹਨਾਂ ਦੇ ਦਰਦ ਨੂੰ ਸਰਕਾਰ ਤੱਕ ਪਹੁੰਚਾਉਣਾ ਬੜਾ ਜ਼ਰੂਰੀ ਹੈ, ਕਿਉਂਕਿ ਜੇਕਰ ਸਰਕਾਰ ਤੇ ਇਸ ਦਰਦ ਮਹਿਸੂਸ ਹੋ ਜੇ ਸਰਕਾਰ ਨੂੰ, ਤਾਂ ਸ਼ਾਇਦ ਹੋ ਸਕਦਾ ਹੈ ਕਿ ਇਹ ਨਸ਼ਾ ਬੰਦ ਹੋ ਜਾਵੇ। ਭੈਣ ਜੀ, ਕੀ ਨਾਮ ਹੈ ਜੀ ਤੁਹਾਡਾ?
ਇੰਦਰਪ੍ਰੀਤ ਕੌਰ।
ਔਰ ਇਹ ਕਿੰਨੀ ਦੇਰ ਤੋਂ ਤੁਹਾਡੇ ਪਤੀ ਜਿਹੜਾ ਨਸ਼ੇ ਦੇ ਆਦੀ ਸਨ?
ਇਹ ਸਾਲ ਹੋ ਗਿਆ ਭਾਜੀ ਨੂੰ।
ਹੁਣ ਫਿਰ ਕਿੱਦਾਂ ਛਡਾਉਣ ਦੀ ਕਿੱਦਾਂ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹੁਣ ਇਹਨਾਂ ਨੂੰ ਬੁਖਾਰ ਚੜਦਾ ਸੀ। ਡਾਕਟਰਾਂ ਨੇ ਕਿਹਾ ਸੀ ਕਿ ਨਸ਼ਾ ਨਹੀਂ ਵਿੱਚ ਦੇਣਾ। ਇਨਫੈਕਸ਼ਨ ਆਈ, ਸੈੱਲ ਡਾਊਨ ਹੋ ਗਏ ਤੇ ਉਹ ਆਂਦੇ ਸੀ ਕਿ ਵੀ ਨਸ਼ਾ ਨੁਸ਼ਾ ਕਰਦਾ ਵਾ, ਹੋ ਸਕਦਾ ਤੇ ਅੰਦਰੋਂ ਕੋਈ ਪ੍ਰੋਬਲਮ ਪੈ ਗਈ ਸੀ। ਹਾਂਜੀ।
ਤੇ ਉਹ ਫਿਰ ਜਦੋਂ ਅੱਜ ਇਸ ਤਰ੍ਹਾਂ ਇਹਦੀ ਡੈਥ ਹੋਈ ਹੈ, ਨਸ਼ਾ ਫੇਰ ਕੀਤਾ ਦੁਬਾਰਾ ਇਹਨੇ?
ਨਹੀਂ ਨਹੀਂ, ਕਹਿੰਦੇ ਨਸ਼ਾ ਮੈਨੂੰ ਦਿਓ ਤੇ ਮੈਂ ਕਿਹਾ ਡਾਕਟਰਾਂ ਨੇ ਮਨਾ ਕੀਤਾ, ਮੈਂ ਤੁਹਾਨੂੰ ਨਸ਼ਾ ਨਹੀਂ ਦੇਣਾ।
ਹਾਂ।
ਨਸ਼ੇ ਦੀ ਟੋਟ ਦੇ ਨਾਲ ਹੀ ਸ਼ਾਇਦ ਵੇਖੋ ਇਦਾਂ ਹੋ ਗਏ ਆ। ਟੋਟ ਨਹੀਂ ਚੱਲੀ ਗਈ ਨਾ।
ਔਰ ਇਹ ਨਸ਼ਾ ਮਿਲਦਾ ਕਿੱਥੋਂ ਸੀ ਇਹ?
ਮਿਲਦਾ ਇੱਥੋਂ ਭਾਈ, ਸ਼ਹਿਰੋਂ ਵੀ ਤੇ ਪਿੰਡੋਂ ਵੀ ਮਿਲ ਜਾਂਦਾ।
ਤੇ ਪੁਲਿਸ ਫੜਦੀ ਨਹੀਂ ਹੈ ਵੇਚਣ ਵਾਲਿਆਂ ਨੂੰ?
ਇਹਨਾਂ ਨੂੰ ਨਹੀਂ ਫੜਦੀ, ਲੋਕਾਂ ਦੇ ਘਰ ਉਜਾੜਨ ਤੇ ਹੋਏ, ਇਹਨਾਂ ਨੂੰ ਨਹੀਂ ਫੜਦੀ। ਹਾਏ, ਮੇਰਾ ਤੇ ਭਰਾਵਾ ਘਰ ਰੁੜ ਗਿਆ ਵਾ।
ਦੋਸਤੋ,
ਹਾਏ।
ਕਿੰਨੇ ਬੱਚੇ ਤੁਹਾਡੇ?
ਕੁੜੀ ਮੁੰਡਾ ਹੀ ਭਾਜੀ।
ਤੇ ਹੁਣ ਤੁਹਾਡਾ ਕਮਾਈ ਦਾ ਕੀ ਸਾਧਨ ਹੈ?
ਕੋਈ ਨਹੀਂ ਭਾਜੀ, ਮੈਂ ਆਪ ਕਮਾਉਣੀ, ਕੰਮ ਕਰਦੀ, ਮੈਂ ਆਪ ਕਰਦੀ।
ਅੱਛਾ, ਕੀ ਕੰਮ ਕਰਦੇ ਹੋ?
ਮੈਂ ਜੋਸ਼ੀ ਮਾਲ 'ਚ ਜੋਬ ਕਰਦੀ।
ਅੱਛਾ। ਔਰ ਫਿਰ ਹੁਣ ਪਿਤਾ ਦੇ ਜਾਣ ਤੋਂ ਬਾਅਦ ਬੱਚਿਆਂ ਦਾ ਜਿਹੜਾ ਗੁਜ਼ਾਰਾ ਚੱਲ ਜੇ? ਦੋਸਤੋ, ਸਵਾਲ ਪੁੱਛਣਾ ਨਹੀਂ ਮੈਂ ਚਾਹੁੰਦਾ, ਕਿਉਂਕਿ ਭੈਣ ਜਿਹੜੇ ਗਹਿਰੇ ਸਦਮੇ ਦੇ ਵਿੱਚ ਹੈ ਔਰ ਮਜਬੂਰੀ ਹੈ, ਇਹ ਦੁੱਖ ਸਰਕਾਰ ਤੱਕ ਪਹੁੰਚਾਉਣਾ ਵੀ ਬੜਾ ਜ਼ਰੂਰੀ ਹੈ, ਕਿਉਂਕਿ ਜੇਕਰ ਸਰਕਾਰਾਂ ਇਸ ਦੁੱਖ ਨੂੰ ਮਹਿਸੂਸ ਕਰਨਗੀਆਂ ਤਾਂ ਸ਼ਾਇਦ ਇਹ ਅਲਾਮਤ ਰੁਕ ਸਕਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਹਰ ਚਿਹਰੇ ਦੇ ਵਿੱਚ ਮਾਯੂਸੀ, ਉਦਾਸੀ ਨਜ਼ਰ ਆ ਰਹੀ ਹੈ, ਕਿਉਂਕਿ ਹਰ ਨੌਜਵਾਨ, ਹਰ ਪੰਜਾਬ ਦੇ ਹਰ ਦੂਸਰੇ ਘਰ ਦੇ ਵਿੱਚ ਇਹ ਜਿਹੜੀ ਅਲਾਮਤ ਆਪਣਾ ਜਾਲ ਵਿਛਾ ਚੁੱਕੀ ਹੈ, ਪਰ ਇਹਨਾਂ ਨੂੰ ਬਚਾਉਣ ਦਾ ਕੋਈ ਵੀ ਹੀਲਾ ਨਜ਼ਰ ਨਹੀਂ ਆਉਂਦਾ। ਹੋਰ ਗੱਲਾਂ ਬਹੁਤ ਨੇ ਕਰਨ ਨੂੰ, ਪਰ ਇਸ ਵਕਤ ਮਾਹੌਲ ਅਜਿਹਾ ਹੈ ਕਿ ਮੇਰੇ ਤੋਂ ਵੀ ਕੁਝ ਬੋਲ ਨਹੀਂ ਹੋ ਰਿਹਾ, ਕਿਉਂਕਿ ਬਹੁਤ ਵੱਡਾ ਜਿਹੜਾ ਇਸ ਪਰਿਵਾਰ ਨੂੰ ਸਦਮਾ ਲੱਗਾ ਹੈ।
ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਨਸ਼ਾ ਰੁਕਣਾ ਚਾਹੀਦਾ ਹੈ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤਾਂ ਕਿ ਮਾਨ ਸਾਹਿਬ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਜਾਵੇ। ਤੁਸੀਂ ਦੇਖਦੇ ਰਹੋ ਰੌਣਕ ਪੰਜਾਬ ਦੀ 24। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 News ਤੇ ਕਲਿੱਕ ਕਰੋ ਬੈਲ ਆਈਕਨ ਤੇ।